ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ, ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ, ਜਦੋਂ ਹੁੰਦਾ ਏ ਦੀਦਾਰ ਯਾਰ ਦਾ। ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ, ਜਦੋਂ ਹੁੰਦਾ ਏ ਦੀਦਾਰ ਯਾਰ ਦਾ। ਮਿਲ ਜਾਂਦੇ ਜਦੋਂ ਕਦੇ ਮੈਨੂੰ ਵਿੱਚ ਬਾਗ, ਆਉਂਦੀ ਮੁਸਕਾਨ ਮੁਖੜੇ ਤੇ ਖੁੱਲ੍ਹ ਜਾਂਦੇ ਭਾਗ। ਮਿਲ ਜਾਂਦੇ ਜਦੋਂ ਕਦੇ ਮੈਨੂੰ ਵਿੱਚ ਬਾਗ, ਆਉਂਦੀ ਮੁਸਕਾਨ ਮੁਖੜੇ ਤੇ ਖੁੱਲ੍ਹ ਜਾਂਦੇ ਭਾਗ। ਹਰ ਵੇਲੇ ਦਿਲ ਰਹਿੰਦਾ ਜਿਸ ਨੂੰ ਪੁਕਾਰਦਾ। ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ, ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ, ਜਦੋਂ ਹੁੰਦਾ ਏ ਦੀਦਾਰ ਯਾਰ ਦਾ। ਹੁੰਦੀ ਉਮੀਦ ਪੱਕੀ ਆਉਣਾ ਉਸਨੇ ਜ਼ਰੂਰ ਜੀ, ਕਦੇ ਹੱਸ ਜਾਣ ਪਾਵੇ ਕਦੇ ਹੋਵੇ ਮਗਰੂਰ ਜੀ। ਹੁੰਦੀ ਉਮੀਦ ਪੱਕੀ ਆਉਣਾ ਉਸਨੇ ਜ਼ਰੂਰ ਜੀ, ਕਦੇ ਹੱਸ ਜਾਣ ਪਾਵੇ ਕਦੇ ਹੋਵੇ ਮਗਰੂਰ ਜੀ। ਪਤਾ ਵੱਟ ਲੰਘੇ ਚਾਹੇ ਦਿਲ ਉਸਨੂੰ ਪਿਆਰ ਦਾ। ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ, ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ, ਜਦੋਂ ਹੁੰਦਾ ਏ ਦੀਦਾਰ ਯਾਰ ਦਾ। ਇੰਤਜ਼ਾਰ ਹੁੰਦਾ ਏ, ਇੰਤਜ਼ਾਰ ਹੁੰਦਾ ਏ, ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ। ਸੁੱਖਾਂ ਸੁੱਖ ਦੇ ਸੀ ਰਹਿੰਦੇ ਜਦੋਂ ਨਜ਼ਰ ਨਾ ਆਉਂਦੇ, ਕਰਦੇ ਨਾ ਗੱਲ ਕੋਈ ਜਦੋਂ ਰੱਜ ਕੇ ਸਤਾਉਂਦੇ। ਸੁੱਖਾਂ ਸੁੱਖ ਦੇ ਸੀ ਰਹਿੰਦੇ ਜਦੋਂ ਨਜ਼ਰ ਨਾ ਆਉਂਦੇ, ਕਰਦੇ ਨਾ ਗੱਲ ਕੋਈ ਜਦੋਂ ਰੱਜ ਕੇ ਸਤਾਉਂਦੇ। ਦੇਖ ਮੁਖ ਉਸ ਦਾ ਸੀ ਸੁੱਖ ਨਾ ਉਤਾਰਦਾ। ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ, ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ। ਨਾਲ ਮਾਤਾ ਹੁੰਦੀ ਹੁੰਦੀ ਕਦੇ ਸਹੇਲੀ ਜੀ, ਰਹਿੰਦੀ ਬਿਜੀ ਕੰਮਾਂ ਵਿੱਚ ਕਦੇ ਉਹ ਵਿਹਲੀ ਜੀ। ਨਾਲ ਮਾਤਾ ਹੁੰਦੀ ਕਦੇ ਹੁੰਦੀ ਸਹੇਲੀ ਜੀ, ਰਹਿੰਦੀ ਬਿਜੀ ਕੰਮਾਂ ਵਿੱਚ ਕਦੇ ਉਹ ਵਿਹਲੀ ਜੀ। ਨੈਣ ਜੋਤੀ ਚਾਹੇ ਭੁੱਲ, ਨੈਣ ਜੋਤੀ ਜਾਏ ਚਾਹੇ ਭੁੱਲ, ਪਰ ਸੰਗਰੂਰ ਵੀ ਨਾ ਵਿਸਾਰਦਾ। ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ, ਇੰਤਜ਼ਾਰ ਹੁੰਦਾ ਦਿਨ ਵੀਰਵਾਰ ਦਾ। ਇੰਤਜ਼ਾਰ ਹੁੰਦਾ, ਇੰਤਜ਼ਾਰ।